ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਵੀਰੇ, ਮੇਰਾ ਨਾਮ ਸਾਮਲ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਕਬੂਲ ਸ਼ਾਹ ਕੁੱਬਨ ਦੇ ਜੀ।
ਅੱਜ ਕਿੱਥੇ ਆਣਾ ਹੋਇਆ ਤੁਹਾਡਾ?
ਅੱਜ ਫਾਜ਼ਿਲਕਾ ਮੈਡਮ ਪੂਜਾ ਮਲਹੋਤਰਾ ਕੋਲ ਜੀ।
ਕਿਵੇਂ ਆਣਾ ਹੋਇਆ ਤੁਹਾਡਾ?
ਵੀਰੇ, ਸਾਨੂੰ ਨਾ ਫੁੱਟਬਾਲ ਦੀ ਲੋੜ ਸੀ ਜੀ, ਮੈਡਮਾਂ ਨੇ ਸਾਨੂੰ ਫੁੱਟਬਾਲ ਦਿੱਤੀ ਹੈ ਜੀ ਤੇ ਮੈਡਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਅਸੀਂ।
ਤੇ ਪਹਿਲਾਂ ਕਿਤੇ ਟੂਰਨਾਮੈਂਟ ਖੇਡੇ ਤੁਸੀਂ? ਕਿੱਥੇ? ਕਿੱਥੇ? ਬਾਨੀ ਟੂਰਨਾਮੈਂਟ ਸੀ? ਕੌਣ ਕਰਾ ਰਿਹਾ ਸੀ? ਤੇ ਖੂਈਖੇੜੇ ਵਾਲੇ ਵੀ ਇੱਕ ਕੋਚ ਉਹ ਵੀ ਕਰਾਉਂਦੇ, ਖੂਈਖੇੜੇ ਵੀ ਜਾਂਦਾ ਹੈਗਾ ਉਹ ਫੁੱਟਬਾਲ ਦਾ। ਹਾਂ। ਅੱਛਾ, ਤੇ ਉੱਥੇ ਖੇਡੇ ਸੀ? ਠੀਕ ਹੈ। ਠੀਕ ਹੈ। ਸਾਰੇ ਪੜ੍ਹਦੇ ਵੀ ਹੋਗੇ? ਪੜ੍ਹਦੇ? ਕਿਹੜੀ ਕਲਾਸ?
ਮੈਚ ਕਦੋਂ ਤੁਹਾਡਾ? 18 ਅਕਤੂਬਰ ਨੂੰ। ਚਲੋ, ਇੱਥੇ ਹੀ ਹੋਣੇ। ਠੀਕ। ਅੱਛਾ, ਪ੍ਰੈਕਟਿਸ ਕਰਕੇ ਆਏ ਹੋ? ਠੀਕ, ਠੀਕ, ਠੀਕ। ਚਲੋ ਜੀ, ਮੈਂ ਪੂਜਾ ਲੂਥਰਾ ਸਚਦੇਵਾ, ਕਾਉਂਸਲਰ ਆਮ ਆਦਮੀ ਪਾਰਟੀ ਫਾਜ਼ਿਲਕਾ ਔਰ ਪੂਰਵ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਆਮ ਆਦਮੀ ਪਾਰਟੀ। ਨੌਜਵਾਨਾਂ ਦਾ ਖੇਡਾਂ ਦੇ ਪ੍ਰਤੀ ਜਿਹੜਾ ਉਤਸ਼ਾਹ ਹੈ, ਉਹ ਲਗਾਤਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਔਰ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਨੌਜਵਾਨ ਸਾਥੀ ਜਿਹੜੇ ਨੇ, ਕਾਫੀ ਤਰ੍ਹਾਂ ਦੇ ਜਿਹੜੇ ਖੇਡਾਂ ਵਿੱਚ ਪਾਰਟਿਸਿਪੇਟ ਕਰਦੇ ਨੇ, ਭਾਵੇਂ ਉਹ ਫੁੱਟਬਾਲ ਦਾ ਮੈਚ ਹੋਵੇ, ਭਾਵੇਂ ਵਾਲੀਬਾਲ ਹੋਵੇ, ਭਾਵੇਂ ਕ੍ਰਿਕਟ ਟੂਰਨਾਮੈਂਟ ਹੋਵੇ। ਔਰ ਸਾਡੇ ਕੋਲ ਲਗਾਤਾਰ ਇਹ ਜਿਹੜੇ ਸਾਥੀ ਨੇ ਅਪਰੋਚ ਵੀ ਕਰਦੇ ਨੇ, ਜਿਨ੍ਹਾਂ ਨੂੰ ਖੇਡਾਂ ਦੇ ਸਮਾਨ ਦੀ ਜ਼ਰੂਰਤ ਹੁੰਦੀ ਹੈ। ਔਰ ਮੇਰੇ ਵੱਲੋਂ ਔਰ ਮੇਰੀ ਟੀਮ ਵੱਲੋਂ ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਹਮੇਸ਼ਾ ਇਹਨਾਂ ਦਾ ਸਹਿਯੋਗ ਦਿੱਤਾ ਜਾਂਦਾ ਹੈ। ਪਿਛਲੇ ਦਿਨੀਂ ਵੀ ਕਬੂਲ ਸ਼ਾਹੀ ਠਾਠ ਦੇ ਵਿੱਚ ਜਿਹੜੀ ਇਹ ਕ੍ਰਿਕਟ ਦੀ ਲੀਗ ਕਰਵਾਈ ਗਈ ਸੀ ਤੇ ਉਹਨਾਂ ਨੂੰ ਵੀ ਜਿਹੜੇ ਸਮਾਨ ਦੀ ਜ਼ਰੂਰਤ ਸੀ, ਉਹਨਾਂ ਨੂੰ ਅਸੀਂ ਹੈਲਮਟ, ਪੈਡ, ਥਾਈ ਪੈਡ ਵਗੈਰਾ, ਗਲਵਜ਼, ਇਹ ਸਾਰਾ ਸਮਾਨ ਜਿਹੜਾ ਪ੍ਰੋਵਾਈਡ ਕਰਵਾਇਆ ਗਿਆ ਸੀ। ਤੇ ਅੱਜ ਵੀ ਕਬੂਲ ਸ਼ਾਹ ਕੁੱਬਨ ਤੋਂ ਦੀ ਢਾਣੀਆਂ ਤੋਂ ਜਿਹੜੇ ਸਾਡੇ ਕੋਲੋਂ ਸਾਥੀ ਪਹੁੰਚੇ ਹੋਏ ਨੇ ਔਰ ਇਹਨਾਂ ਨੂੰ ਫੁੱਟਬਾਲ ਦੇ ਸਮਾਨ ਦੀ ਜ਼ਰੂਰਤ ਹੈ ਤੇ ਇਹਨਾਂ ਨੂੰ ਜਿਹੜਾ ਫੁੱਟਬਾਲ ਦਾ ਸਮਾਨ ਪ੍ਰੋਵਾਈਡ ਕਰਵਾਇਆ ਗਿਆ ਹੈ। ਇਹੀ ਕਹਾਂਗੀ ਕਿ ਨਸ਼ਿਆਂ ਨੂੰ ਛੱਡ ਕੇ ਚੰਗੇ ਰਸਤੇ ਵੱਲ ਚੱਲਣ ਵਾਸਤੇ ਜੋ ਨੌਜਵਾਨ ਸਾਥੀ ਇਹ ਉਪਰਾਲਾ ਕਰ ਰਹੇ ਨੇ, ਤਾਂ ਮੈਂ ਔਰ ਮੇਰੀ ਟੀਮ ਹਮੇਸ਼ਾ ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਇਹਨਾਂ ਦੇ ਹਮੇਸ਼ਾ ਨਾਲ ਹਾਂ ਜੀ। ਬਹੁਤ ਬਹੁਤ ਧੰਨਵਾਦ।